ਐ ਨਹੀਂ ਪਤਾ ਵੀ ਇਹਦੀ ਜ਼ਮੀਨ ਵੀ ਕੋਈ ਪੁੱਛ ਸਕਦਾ। ਕਿਉਂ ਫੁੱਫੜ ਜੀ, ਕਿੱਲੇ ਤਾਂ ਤੇਰਾ ਹੀ ਨੇ ਕਿ ਨੌ ਨੇ, ਦੱਸ ਦੋ।
ਮੈਂ ਕਿਹੜਾ ਹੁਣ ਵਿਆਹ ਕਰਾਉਣਾ ਹੈ? ਜ਼ਮੀਨ ਜਿੰਨੀ ਮਰਜ਼ੀ ਹੋਵੇ। ਜੱਸੀ, ਓ ਜੱਸੀ!
ਖੜ ਜਾ ਫੁੱਫੜਾ, ਗੱਲ ਕਿੰਨੇ ਕਿੱਲਿਆਂ ਦੇ ਨਹੀਂ, ਗੱਲ ਸੱਚ ਤੇ ਝੂਠ ਦੀ ਹੈ ਬਾਪੂ ਜੀ। ਤੇਰਾਂ ਚੋਂ ਚਾਰ ਕਿੱਥੇ ਚੱਕਤੇ?
ਪ੍ਰਾਹੁਣਿਆ, ਆ ਕੀ ਕਹਿ ਰਿਹਾ ਤੂੰ?
ਮੈਂ ਜੋ ਕਹਿ ਰਿਹਾ ਸੱਚ ਕਹਿ ਰਿਹਾ, ਜੇ ਨਹੀਂ ਯਕੀਨ ਤਾਂ ਸੱਦ ਲਓ ਤੜਕੇ ਪਟਵਾਰੀ ਨੂੰ, ਆਹ ਸਾਹਮਣੇ ਖੜਾ, ਕਰ ਲਓ ਚੈੱਕ ਫਰਦਾ। ਦੱਸ ਫੁੱਫੜਾ, ਚਾਰ ਕਿੱਲੇ ਵੇਚ ਕੇ ਖਾ ਗਿਆ ਕਿ ਕੋਈ ਹੋਰ ਭੂਆ ਰੱਖੀ ਫਿਰਦਾ ਹੈ?
ਬਸ ਕਰ ਓਏ, ਜੇ ਤੂੰ ਜ਼ਿਆਦਾ ਬੋਲਿਆ ਨਾ, ਹਲਕ ਚੋਂ ਜੀਭ ਬਾਹਰ ਖਿੱਚ ਲੂੰ ਮੈਂ।
ਜੇ ਏਡਾ ਹੀ ਸੱਚਾ ਤਾਂ ਕਹਿ ਦੇ ਹਿੱਕ ਠੋਕ ਕੇ ਵੇਚਤੇ ਚਾਰ ਕਿੱਲੇ, ਜੇ ਨਹੀਂ ਵੇਚੇ ਤਾਂ ਦੱਸ ਦੇ ਕਿੱਧਰ ਗਏ। ਪੁੱਛੋ ਬਾਪੂ ਜੀ ਹੁਣ।
ਅਰਜਨ ਸਿੰਘ, ਇਹ ਸੱਚ ਹੈ?
ਜੇ ਮੇਰੇ ਤੇ ਯਕੀਨ ਨਹੀਂ ਨਾ, ਤਾਂ ਠੀਕ ਹੈ, ਮੈਂ ਚੱਲਿਆ।
ਰੁਕੋ ਫੁੱਫੜ ਜੀ।
ਆ ਇਹਦਾ ਚੰਗਾ, ਜਿੱਥੇ ਫਾਜੇ ਦਾ ਕਹਿੰਦਾ ਮੈਂ ਚੱਲਿਆ, ਜਦ ਇਹਨੂੰ ਕਿਸੇ ਨੇ ਰੋਕਿਆ ਤਾਂ ਅੱਜ ਮੈਂ ਚੱਲਿਆ।
ਉਹ ਗੱਲ ਨਹੀਂ ਹੈ ਪ੍ਰਾਹੁਣਾ ਜੀ।
ਜਦੋਂ ਅੱਖ ਤੇ ਬੋਲ ਕੌੜੇ ਹੋ ਜਾਣ ਤਾਂ ਸਮਝੋ ਰਿਸ਼ਤਿਆਂ ਦੀ ਲੋੜ ਨਹੀਂ।
ਭੈਣ ਜੀ, ਨੰਦਾਂ ਦਾ ਟਾਈਮ ਹੋ ਗਿਆ, ਗੱਡੀ ਦੀ ਕੋਈ ਗੱਲ ਹੀ ਨਹੀਂ ਕੀਤੀ।
ਲੈ ਦੱਸ, ਜਦ ਇੱਕ ਨੂੰ ਗੱਡੀ ਦਿੱਤੀ ਐ ਤਾਂ ਦੂਜੀ ਨੂੰ ਨਹੀਂ ਦੇਣਗੇ?
ਤੇ ਫਿਰ ਆਜੋ, ਆਪਾਂ ਗੱਲ ਕਰ ਲਈਏ।
ਚੱਲ ਕਰਦੇ ਆਂ ਗੱਲ, ਆ ਜਾ।
ਹੋਰ ਆਜੋ।
ਚੱਲ। ਵੀਰ ਜੀ, ਉਹ ਗੱਡੀ ਕਿੱਥੇ ਹੈ?
ਅਮ, ਮ- ਕਿਹੜੀ ਗੱਡੀ?
ਅ, ਉਹੀ ਜਿਹੜੀ ਤੁਸੀਂ ਇਹਨਾਂ ਨੂੰ ਦਾਜ 'ਚ ਦੇਣੀ ਹੈ।
ਅ, ਅਸੀਂ ਤਾਂ ਕਦੇ ਨਹੀਂ ਕਿਸੇ ਨੂੰ ਕਿਹਾ ਕਿ ਮਾਡਲ ਨੂੰ ਦਾਜ 'ਚ ਗੱਡੀ ਦੇਵਾਂਗੇ।
ਲੈ ਦੱਸ, ਜਦੋਂ ਇੱਕ ਨੂੰ ਦਿੱਤੀ ਐ ਤੇ ਫਿਰ ਦੂਜੀ ਨੂੰ ਨਹੀਂ ਦੇਣੀ?
ਦੂਜੀ ਨੂੰ? ਨਾ ਨਾ ਭੈਣ ਜੀ, ਤੁਹਾਨੂੰ ਕੋਈ ਗਲਤਫਹਿਮੀ ਹੋ ਗਈ। ਅਸੀਂ ਤਾਂ ਕਦੇ ਨਹੀਂ ਕਿਹਾ ਕਿ ਮਾਡਲ ਨੂੰ ਦਾਜ 'ਚ ਗੱਡੀ ਦੇਵਾਂਗੇ।
ਕਿਉਂ ਕੁਫਰ ਤੋਲਦੇ ਹੋ? ਝੂਠ ਤਾਂ ਨਾ ਬੋਲੋ ਭਾਈ। ਨਾ ਦਿੱਤੀ ਨਹੀਂ ਤੁਸੀਂ ਵੱਡੀ ਨੂੰ ਗੱਡੀ?
ਭੈਣ ਜੀ, ਚੰਨ ਨੇ ਰਿਸ਼ਤਾ ਕਰਾ ਕੇ ਸਾਡਾ ਨੱਕ ਵਢਾ।
ਭੈਣ ਜੀ, ਅਸੀਂ ਤੁਹਾਨੂੰ ਗੱਡੀ ਕਦੋਂ ਦਿੱਤੀ ਹੈ?
ਭਾਈਆ, ਝੂਠ ਬੋਲ ਕੇ ਸਾਡਾ ਸ਼ਰੀਕਾਂ 'ਚ ਫਰਕ ਕਾਹਨੂੰ ਪਾਉਂਦੇ ਹੋ?
ਮੇਰੀ ਗੱਲ ਸੁਣ ਲਓ, ਮੈਂ ਗੱਡੀ ਬਿਨਾ ਪੁੱਤ ਨਹੀਂ ਵਿਆਹਣਾ, ਮੋੜ ਕੇ ਲੈ ਜਾਓ ਬਰਾਤ।
ਭੈਣ ਜੀ, ਬਰਾਤ ਮੋੜਨ ਵਾਲੀ ਕਿਹੜੀ ਗੱਲ ਆ, ਵਿਆਹ ਕਿਉਂ ਟੁੱਟੂਗਾ? ਦੇਖੋ ਭੈਣ ਜੀ, ਨਾ ਮੈਂ ਵੱਡੀ ਨੂੰ ਗੱਡੀ ਦਿੱਤੀ ਹੈ, ਨਾ ਮੈਂ ਛੋਟੀ ਨੂੰ ਦੇ ਸਕਦਾ। ਸਾਡੀ ਇੰਨੀ ਪਹੁੰਚ ਹੀ ਨਹੀਂ। ਹਾਂ, ਜੇ ਕੋਈ ਇਦਾਂ ਦੀ ਗੱਲ ਸੀ ਪਹਿਲਾਂ ਗੱਲ ਕਰਦੇ। ਹੁਣ ਤੁਸੀਂ ਮੇਰੀ ਰਿਸ਼ਤੇਦਾਰਾਂ 'ਚ ਕਿਉਂ ਬੇਇੱਜ਼ਤੀ ਕਰਵਾ ਰਹੇ ਹੋ?
ਲੈ ਸੁਣ ਲਓ ਇਹਨਾਂ ਦੀ ਗੱਲ, ਉਹ ਜਿਹੜੇ ਬੰਦੇ ਅੱਜ ਹੀ ਮੁੱਕਰੀ ਜਾਂਦੇ ਐ, ਕੱਲ ਨੂੰ ਕਿੱਥੋਂ ਪਾਰ ਲਾ ਦੇਣਗੇ?
ਮੈਨੂੰ ਨਹੀਂ ਇਹ ਰਿਸ਼ਤਾ ਮਨਜ਼ੂਰ। ਚਲੋ ਵੇ ਸਾਰੇ। ਹਾਂ, ਪੈ ਗਈ ਇਹਨਾਂ ਦੇ ਕਾਲਜੇ 'ਚ ਠੰਡ। ਕਹਿੰਦੇ ਆ ਗੱਡੀ ਨਹੀਂ ਦੇਣੀ, ਕਰਦੇ ਆ ਗੱਲ।
ਭੈਣ ਜੀ, ਭੈਣ ਜੀ, ਗੱਲ ਤਾਂ ਸੁਣੋ ਤੁਸੀਂ, ਮੇਰੀ ਗੱਲ ਤਾਂ ਸੁਣੋ।
ਉਹ ਸਬਰ ਵੀ ਕਰ ਲੈ।
ਵੇਖ ਸੁਣ ਕਾਕਾ, ਖੜਾ ਹੋ ਜਾ ਇੱਥੋਂ।
ਕੀ ਹੋ ਗਿਆ ਬੇਬੇ?
ਇਹ ਕੀ ਹੋਣਾ ਸੀ, ਬਹੁਤ ਕੁਝ ਹੋ ਗਿਆ। ਹਾਂ।
ਕੀ ਹੋ ਗਿਆ ਚਾਚੀ?
ਲੈ ਸੁਣ ਲੈ ਚਾਚੀ, ਕੀ ਹੋ ਗਿਆ? ਕੱਢ ਲਿਆ ਨਾ ਵੈਰ, ਕਰਤੀ ਸ਼ਰੀਕ ਵਾਲੀ ਹੈ।
ਉਹ ਬੇਬੇ, ਗੱਲ ਤਾਂ ਦੱਸ ਦੇ।
ਵੇ ਸੋਹਣਿਆ ਪੁੱਤਾ, ਗੱਲ ਕੀ ਦੱਸਾਂ ਤੈਨੂੰ? ਜੇ ਤੂੰ ਵੱਧ ਘੱਟ ਬੋਲਿਆ ਨਾ ਤਾਂ ਮੇਰਾ ਮਰੀ ਦਾ ਮੂੰਹ ਵੇਖੇਗਾ। ਤੂੰ ਤੁਰ ਪਾ ਮੇਰੇ ਨਾਲ, ਘਰ ਜਾ ਕੇ ਦੱਸੂ ਪੁੱਤ। ਆ ਜਾ ਨਾ। ਲੈ ਲਿਆ ਸਵਾਦ, ਵੱਡੀ ਨੂੰ ਤਾਂ ਦੇਤੀ ਗੱਡੀ, ਹੁਣ ਛੋਟੀ ਨੂੰ ਕੌਣ ਦੇਊ?
ਮੈਂ। ਛੋਟੀ ਨੂੰ ਵੀ ਉਹੀ ਦੇਊ ਜਿਹਨੇ ਵੱਡੀ ਨੂੰ ਦਿੱਤੀ ਆ।
ਉਹ ਤੂੰ ਦੇਵੇਂਗਾ ਗੱਡੀ? ਆਪਣੀ ਔਕਾਤ ਦੇਖ ਕੇ ਗੱਲ ਕਰੀਦੀ ਐ। ਮੈਨੂੰ ਸਭ ਕੁਝ ਪਤਾ ਲੱਗ ਗਿਆ। ਉਹ ਤੂੰ ਕੀ ਗੱਡੀ ਦੇਵੇਂਗਾ? ਤੂੰ ਤਾਂ ਚਾਰ ਕਿੱਲੇ ਪਹਿਲੇ ਹੀ ਵੇਚੀ ਬੈਠਾ ਹੈ।
ਚਾਰ ਛੱਡੋ, ਇਹਨੇ ਤਾਂ ਅੱਠ ਵੇਚੇ ਨੇ।
ਮਤਲਬ?
ਮਤਲਬ ਅਸੀਂ ਦੱਸਦੇ ਹਾਂ। ਹੂੰ। ਲੱਗਦਾ ਸਾਨੂੰ ਅੱਜ ਸੱਚ ਦੱਸਣਾ ਹੀ ਪੈਣਾ।
ਨਾ ਉਹ ਗੱਡੀ ਕਿੱਥੇ ਐ ਵੇ?
ਹੂੰ, ਉਹ ਜੀ ਕੁੜੀ ਦੇ ਫੁੱਫੜ ਨੇ ਆਖਿਆ ਜੀ ਅਸੀਂ ਸਾਰਾ ਕੁਝ ਹੀ ਦਵਾਂਗੇ।
ਨਾ ਸਾਰਾ ਕੁਛ ਨੂੰ ਕੀ ਗੱਡੇ ਭਰ ਕੇ ਦੇਤੇ ਉਹਨਾਂ ਨੇ? ਨੰਗਾ ਕੋਲੋਂ ਇੱਕ ਗੱਡੀ ਤਾਂ ਦਿੱਤੀ ਨਹੀਂ ਗਈ। ਚਾਹੇ ਫੁੱਫੜ ਨੇ ਕਿਹਾ ਸੀ ਤੇ ਚਾਹੇ ਭੂਆ ਨੇ, ਜਾ ਕੇ ਗੱਲ ਕਰੋ ਉਹਨਾਂ ਨਾਲ। ਮੈਨੂੰ ਗੱਡੀ ਚਾਹੀਦੀ ਐ, ਨਹੀਂ ਤਾਂ ਕੁੜੀ ਪੁੱਠੇ ਪੈਰੀ ਮੋੜ ਦੂੰ।
ਠੀਕ ਹੈ ਜੀ।
ਨਾਲੇ ਗੱਲ ਸੁਣੋ, ਚੰਨ ਨੂੰ ਇਸ ਗੱਲ ਦਾ ਪਤਾ ਨਾ ਲੱਗੇ ਵੀ ਗੱਡੀ ਮੈਂ ਮੰਗੀ ਹੈ। ਆਈ ਸਮਝ?
ਚੰਗਾ ਜੀ।